ਆਹ Shoe 🛍 Rack ਦੇਖ ਕੇ ਤਾਂ ਕਾਫੀ ਜਣਿਆਂ ਦਾ ਦਿਲ ਕੀਤਾ ਹੋਣਾ ਕਿ ਅਸੀਂ ਵੀ ਮੰਗਵਾਈਏ। ਜਦੋਂ ਵੀ ਕੋਈ ਵੀਡੀਓ ਚਲਾਈਏ ਤਾਂ ਇਹਦੀ ਐਡ ਬਹੁਤ ਆਂਦੀ ਤੇ ਇਹਦੀ ਐਡ ਦੇਖ ਕੇ ਮੈਨੂੰ ਵੀ ਇਹ Shoe 🛍 Rack ਬਹੁਤ ਵਧੀਆ ਲੱਗਿਆ। ਮੈਂ ਕਿਹਾ ਮੈਂ ਵੀ ਮੰਗਵਾ ਕੇ ਦੇਖਦੀ ਹਾਂ ਤੇ ਮੈਂ ਕਰ ਦਿੱਤਾ ਇਹ ਆਰਡਰ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਇਹਦੇ ਵਿੱਚ 6-6 ਖਾਨੇ ਹੋਣੇ, ਮਤਲਬ ਕਿ 12 ਖਾਨੇ ਹੋਣੇ ਆ ਦੋਵੇਂ ਸਾਈਡ ਤੇ, ਤੇ ਉੱਤੇ ਲਾਉਣ ਨੂੰ ਢੱਕਣ ਜਿੱਦਾਂ ਜਿੱਦਾਂ ਇਹਨਾਂ ਨੇ ਵੀਡੀਓ ਦੇ ਵਿੱਚ ਦਿੱਤਾ ਹੈ, ਸੇਮ ਉਹੀ ਚੀਜ਼। ਤੇ ਪੂਰੇ 5 ਦਿਨਾਂ ਦੇ ਬਾਅਦ ਮੇਰਾ ਪਾਰਸਲ ਆ ਗਿਆ, ਜੋ ਮੈਨੂੰ ਪਿਆ 1000 ਰੁਪਏ ਦਾ। ਚਲੋ ਜਲਦੀ ਜਲਦੀ ਮੈਂ ਇਹਨੂੰ ਅਨਬਾਕਸ ਕਰਕੇ ਦੇਖਦੀ ਵੀ ਜੋ ਚੀਜ਼ ਅਸੀਂ ਆਰਡਰ ਕੀਤੀ ਆ ਸੇਮ ਉਹ ਚੀਜ਼ ਨਿਕਲਦੀ ਕਿ ਨਹੀਂ। ਪੈਕਿੰਗ ਤਾਂ ਬੜੀ ਘੈਂਟ ਕੀਤੀ ਆ, ਬਸ ਜਿੱਦਾਂ ਦੀ ਪੈਕਿੰਗ ਕੀਤੀ ਆ, ਮੈਂ ਕਿਹਾ ਬਾਬਾ ਜੀ ਇਦਾਂ ਦੀ ਚੀਜ਼ ਨਿਕਲ ਜਾਵੇ ਜਿੰਨੇ ਪੈਸੇ ਲੱਗੇ ਆ। ਪੋਲੀਥੀਨ ਉਤਾਰ ਕੇ ਮੈਂ ਇਹਨੂੰ ਖੜਕਾ ਕੇ ਦੇਖਿਆ ਵੀ ਵਿੱਚ ਕੁਝ ਹੈਗਾ ਵੀ ਜਾਂ ਨਹੀਂ, ਤੇ ਇਸ ਦੇ ਵਿੱਚ ਪਲਾਸਟਿਕ ਦੀ ਚੀਜ਼ ਖੜਕਦੀ ਪਈ। ਮੈਂ ਕਿਹਾ ਲੱਗਦਾ ਤਾਂ ਹੈਗਾ ਵੀ ਜੋ ਮੰਗਵਾਇਆ ਉਹੀ ਚੀਜ਼ ਆਈ ਆ। ਵੈਸੇ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਜ਼ਿਆਦਾ Online Shopping ਨਹੀਂ ਕਰਦੀ, ਨਾ ਮੈਨੂੰ ਪਸੰਦ। ਮੈਨੂੰ ਤਾਂ ਜਾ ਕੇ ਦੁਕਾਨ ਤੇ ਚੀਜ਼ ਦੇਖ ਕੇ ਵਧੀਆ ਤਰੀਕੇ ਨਾਲ ਲਿਆਣੀ ਫੇਰ ਪਸੰਦ ਆ। ਪੈਕਿੰਗ ਪੂਰੀ ਖੋਲਣ ਤੋਂ ਬਾਅਦ ਮੈਂ ਕਿਹਾ ਥੋੜਾ ਜਿਹਾ ਦੇਖਦੀ ਆ ਵੀ ਹੈਗਾ ਵੀ ਇਹਦੇ ਵਿੱਚ ਕੁਝ, ਪਰ ਲੱਗਦਾ ਤਾਂ ਪਿਆ ਸੇਮ। ਮੈਂ ਕਿਹਾ ਮੈਂ ਮੰਗਵਾ ਕੇ ਦੇਖ ਲਵਾਂ ਨਾ ਪਹਿਲਾਂ, ਜੇ ਸਹੀ ਨਿਕਲਿਆ ਤਾਂ ਫਿਰ ਤੁਹਾਨੂੰ ਸਭ ਨੂੰ ਪਤਾ ਲੱਗ ਜਾਣਾ ਕਿ ਵਧੀਆ ਹੈ, ਤੁਸੀਂ ਵੀ ਆਰਡਰ ਕਰ ਲਿਓ। ਇਹਦੇ ਵਿੱਚ ਜੁੱਤੀਆਂ ਰੱਖੀਆਂ ਬਹੁਤ ਸੋਹਣੀਆਂ ਲੱਗਦੀਆਂ, ਜਿੱਦਾਂ ਵੀਡੀਓ ਦੇ ਵਿੱਚ ਲੱਗਦੀਆਂ ਸੀ। ਸਾਰਾ ਪਾਰਸਲ ਮੈਂ ਖੋਲ ਦਿੱਤਾ ਜਲਦੀ ਜਲਦੀ, ਲੱਗਦਾ ਤਾਂ ਹੈਗਾ ਉਹੀ ਚੀਜ਼ ਆਈ ਆ। ਕੈਮਰੇ ਵਾਲੀ ਬੋਲਦੀ, ਜਲਦੀ ਜਲਦੀ ਓਪਨ ਕਰਕੇ ਦੇਖੋ ਦੀਦੀ। ਫੇਰ ਕੀ ਸੀ, ਜਦੋਂ ਸਾਰਾ ਪਾਰਸਲ ਖੁੱਲ ਗਿਆ, ਮੈਂ ਜਲਦੀ ਜਲਦੀ ਸਾਰਾ ਸਮਾਨ ਬਾਹਰ ਕੱਢ ਲਿਆ। ਤੇ ਆਜੋ ਹੁਣ ਮੈਂ ਤੁਹਾਨੂੰ ਦਿਖਾਨੀ ਆ ਕਿ ਇਹਦੇ ਵਿੱਚੋਂ ਕੀ ਨਿਕਲਿਆ। ਇਹਦੇ ਵਿੱਚ ਇਹਨਾਂ ਨੇ ਦਿੱਤੇ ਹੋਏ ਆ, ਇਹ ਦੇਖੋ ਜਿੱਦਾਂ ਟਰੇ ਜਿਹੀਆਂ ਹੁੰਦੀਆਂ ਤੇ ਨਾਲ ਉਹਦੇ ਹੈਗੇ ਸਟੈਂਡ। ਮੈਂ ਕਿਹਾ ਬਸ ਤਿੰਨ ਹੀ, ਤੇ ਜਦੋਂ ਮੈਂ ਦੂਜੀ ਪਲੇਟ ਚੁੱਕ ਕੇ ਦੇਖੀ, ਉਹਦੇ ਵਿੱਚ ਹੋਰ ਸੀਗੇ ਤਿੰਨ। ਇਹਦੇ ਵਿੱਚ 6 ਹੈਗੇ ਆ ਸਟੈਂਡ ਲਗਾਉਣ ਵਾਲੇ ਤੇ ਚਾਰ ਇਹ ਟਰੇਆਂ ਦਿੱਤੀਆਂ। ਮੈਂ ਕਿਹਾ ਇਹ ਕੀ ਆ, ਇਹ ਤਾਂ ਚਾਰ ਟਰੇਆਂ ਹੀ ਆ, ਬਾਕੀ ਕਿੱਥੇ ਚੱਲ ਗਏ ਆ ਬਾਕੀ ਖਾਨੇ? ਮੈਂ ਕਿਹਾ ਕਿੱਥੇ ਗਏ ਆ? ਮੈਂ ਕਿਹਾ ਉਸ ਦੇ ਵਿੱਚ ਤਾਂ ਬੜਾ ਸੋਹਣਾ ਦਿਖਾਉਂਦੇ ਪਏ ਸੀ ਕਿੰਨਾ ਘੈਂਟ ਆ Shoe 🛍 Rack। ਫਿਰ ਮੈਨੂੰ ਲੱਗਿਆ ਕਿ ਕੋਈ ਗਲਤੀ ਨਾ ਹੋ ਗਈ ਹੋਵੇ, ਵੀ ਇਹਦੇ ਵਿੱਚ ਦੁਬਾਰਾ ਚੈੱਕ ਕਰਦੀ ਆਂ ਵੀ ਬਾਕਸ ਦੇ ਵਿੱਚ ਨਾ ਰਹਿ ਗਿਆ ਹੋਵੇ ਕੁਝ। ਮੈਂ ਕਿਹਾ ਹੋਰ ਨਾ ਭਾਈ ਰੱਖ ਗਿਆ ਹੋਵੇ ਥੋੜਾ ਸਮਾਨ ਇਹਦੇ ਵਿੱਚੋਂ। ਤੇ ਮੈਂ ਦੁਬਾਰਾ ਫੇਰ ਉਹਦਾ ਲਿਫਾਫਾ ਜਿਹਾ ਤੇ ਉਹਦਾ ਬਾਕਸ ਦੇਖਿਆ, ਉਹਦੇ ਵਿੱਚ ਕੁਝ ਨਹੀਂ ਸੀ। ਮੈਂ ਕਿਹਾ ਲਓ ਵੀ ਗਿਆ 1000 ਰੁਪਇਆ ਪਾਣੀ ਦੇ ਵਿੱਚ। 1000 ਰੁਪਏ ਦੇ ਵਿੱਚ ਮੈਂ ਕਿਹਾ ਇਹਨਾਂ ਨੇ ਇਹੀ ਦੇਣੀਆਂ ਸੀਗੀਆਂ, ਇਹਨਾਂ ਨੇ 12 ਖਾਨੇ ਕਿਹਾ ਸੀ ਕਿ 12 ਖਾਨਿਆਂ ਵਾਲਾ ਹੋਵੇਗਾ ਹਨਾ, 6-6 ਹੋਣਗੇ ਮਤਲਬ ਕਿ ਦੋਵੇਂ ਪਾਸੇ। ਪਤੰਦਰ 6 ਤਾਂ ਦੇ ਦਿੰਦੇ, ਚੱਲ ਤੁਸੀਂ 12 ਦੇ ਵਿੱਚੋਂ 6 ਅੱਧ ਤਾਂ ਦੇ ਦਿੰਦੇ ਉਹਦਾ। ਇਹਨਾਂ ਨੇ ਤਾਂ ਚਾਰ ਹੀ ਦਿੱਤੇ, ਅੱਠ ਖਾਨੇ ਰੱਖ ਹੀ ਗਏ ਇਹ। ਮੈਂ ਕਿਹਾ ਚਲੋ ਹੁਣ ਮੰਗਵਾ ਲਿਆ, ਇਹਨੂੰ ਸੈੱਟ ਕਰਕੇ ਦੇਖਦੇ ਆਂ, ਬਾਅਦ ਦੇ ਵਿੱਚ ਰਿਟਰਨ ਕਰਾਂਗੇ। ਇੰਨੇ ਨੂੰ ਆ ਗਏ ਡੈਡੀ ਜੀ। ਡੈਡੀ ਜੀ ਕਹਿੰਦੇ ਕੀ ਮੰਗਵਾਇਆ ਸੀ ਪਾਰਸਲ ਦੇ ਵਿੱਚ? ਮੈਂ ਕਿਹਾ ਡੈਡੀ ਇਹ ਸੀਗਾ Shoe 🛍 Rack shoe। ਮੈਂ ਕਿਹਾ ਇਹਦੇ ਵਿੱਚ, ਮੈਂ ਕਿਹਾ ਚੱਲ ਸਾਰੇ ਸ਼ੂ ਆ ਜਾਣਗੇ, ਪਰ ਮੈਂ ਕਿਹਾ ਇਹਦੇ ਵਿੱਚ ਤਾਂ ਉਹਨਾਂ ਨੇ ਆਹੀ ਚਾਰ ਉਹ ਦਿੱਤੇ ਪਲੇਟਾਂ ਹੀ ਆ ਤੇ ਨਾਲ ਮੈਂ ਕਿਹਾ ਛੇ ਸਟੈਂਡ ਆ। ਆਂਟੀ ਵੀ ਹੱਸਣ ਲੱਗ ਗਏ ਉੱਥੇ ਬੈਠੇ ਬੈਠੇ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਦੇ ਵੀ ਸਾਹਮਣੇ ਇਦਾਂ ਦੀ ਐਡ ਆਂਦੀ ਹੈ ਨਾ, ਤੇ ਉਹਨਾਂ ਦਾ ਦਿਲ ਕਰਦਾ ਹੈ ਵੀ ਅਸੀਂ ਵੀ ਜਲਦੀ ਜਲਦੀ ਆਰਡਰ ਕਰ ਲਈਏ ਨਾ, ਵੀ ਘਰ ਰੱਖਿਆ ਵਧੀਆ ਲੱਗੂਗਾ ਜਾਂ ਸ਼ੂ ਜੁੱਤੀਆਂ ਰੱਖੀਆਂ ਵਧੀਆ ਲੱਗਣਗੇ। ਕੋਈ ਫਾਇਦਾ ਨਹੀਂ ਹੈਗਾ। ਮੈਂ ਤੁਹਾਡੇ ਸਾਹਮਣੇ ਇਹੀ ਮੰਗਵਾ ਕੇ ਦੇਖਿਆ Facebook ਦੇ ਉੱਤੋਂ, ਨਿਰਾ ਕਬਾੜ ਹੀ ਨਿਕਲਿਆ। ਮੇਰੀ ਵੀਡੀਓ ਦੇਖ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀ ਜਿਹਦਾ ਜਿਹਦਾ ਦਿਲ ਕਰਦਾ ਹੈ ਉਹ ਦੇਖ ਕੇ ਆਪਣੇ ਦਿਲ ਨੂੰ ਉੱਥੇ ਹੀ ਰੋਕ ਲੈਣਗੇ। ਤੇ ਜਾ ਕੇ ਜਿਹਨੇ ਵੀ ਖਰੀਦਣਾ ਦੁਕਾਨ ਤੋਂ ਹੀ ਜਾ ਕੇ ਖਰੀਦੋ। ਕਿੰਨਾ ਫਰਕ ਹੈ ਦੋਵੇਂ ਚੀਜ਼ਾਂ ਦੇ ਵਿੱਚ। ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਬਾਏ ਬਾਏ ਸਾਰਿਆਂ ਨੂੰ। ਪੇਜ ਮੇਰਾ ਕਰ ਲਿਓ ਫੋਲੋ।